ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਅੱਜ 19 ਅਕਤੂਬਰ, ਦਿਨ ਐਤਵਾਰ, ਆਪਾਂ ਕਿਸਾਨ ਮੰਡੀ GTB market 'ਚ ਲੱਗੀ ਆ ਸਵੇਰ ਦੀ, ਤੇ ਉੱਥੇ ਆਪਾਂ ਆਪਣੀਆਂ ਸਬਜ਼ੀਆਂ ਤਾਜ਼ੀਆਂ ਜਿਹੜੀਆਂ ਤੋੜੀਆਂ ਨੇ ਕੁਦਰਤੀ ਖੇਤੀ ਦੀਆਂ, ਉਹ ਲਿਜਾ ਰਹੇ ਹਾਂ। ਤੇ ਬਿਲਕੁਲ ਤਾਜ਼ੀਆਂ ਤੇ ਮਤਲਬ ਕੁਦਰਤੀ ਢੰਗ ਨਾਲ ਤਿਆਰ ਹੋਈਆਂ, ਉਹ ਆਪਾਂ ਕਿਸਾਨ ਮੰਡੀ ਜਾ ਕੇ ਵੇਚਾਂਗੇ ਤੇ ਆਮ ਨੋਰਮਲ ਲੋਕਾਂ 'ਚ ਜਿਵੇਂ ਆਮ ਸਾਦੇ ਢੰਗ ਨਾਲ ਵੇਚ ਕੇ ਆਉਂਦੇ ਹਾਂ, ਉਸ ਤਰ੍ਹਾਂ ਵੇਚ ਦਿੱਤੀ ਜਾਊਗੀ। ਤੇ ਖਾਸ ਗੱਲ ਹੈ ਵੀ ਤੁਸੀਂ ਇਹਦੀ ਚਮਕ ਤੇ ਅੰਦਾਜ਼ਾ ਲਾ ਲਓ ਵੀ ਇਹ ਕਿੰਨੀ ਸਵਾਦ ਬਣਦੀ ਹੋਊ, ਕਿ ਕੁਦਰਤੀ ਖੇਤੀ ਦਾ ਜਿਹੜਾ ਭੋਜਨ ਹੈ ਉਹਦਾ ਇੱਕ ਵੱਖਰਾ ਹੀ ਦੇਖਣ ਨੂੰ ਵੀ ਸੋਹਣਾ ਲੱਗੂ, ਖਾਣ ਨੂੰ ਵੀ, ਤੇ ਲੰਬੇ ਸਮੇਂ ਤੱਕ ਇਹ ਸਟੋਰ ਕੀਤਾ ਜਾ ਸਕਦਾ ਤੇ ਰਿੱਝਦਾ ਛੇਤੀ ਹੁੰਦਾ। ਸੋ ਆਪਾਂ ਕੁਦਰਤੀ ਖੇਤੀ ਨੂੰ ਸਾਰਿਆਂ 'ਚ ਵੇਚੀਏ, ਉਹਦਾ ਵੱਖਰਾ ਹੀ ਆਨੰਦ ਆ। ਗਰੀਬ ਵੀ ਖਾ ਸਕਦਾ, ਅਮੀਰ ਵੀ ਖਾ ਸਕਦਾ। ਇਹੀ ਕੁਦਰਤੀ ਖੇਤੀ ਆ, ਕੁਦਰਤ ਹੈ। ਪਰ ਆਪਣੇ ਖੇਤਾਂ 'ਚ ਪੰਛੀ ਵੀ ਨੇ, ਆਪਾਂ ਤਾਂ ਉਹਨਾਂ ਨੂੰ ਵੀ ਰੋਕਿਆ, ਜਿੱਕਣ ਆਪਣੇ ਮੋਰ ਨੇ। ਆਹ ਦੇਖੋ ਹੁਣ ਉਹਨੇ ਥੋੜ੍ਹੀਆਂ ਠੁੰਗਾਂ ਠਾਂਗਾਂ ਮਾਰੀਆਂ, ਉਹਨੂੰ ਇਹ ਖਾ ਨਹੀਂ ਹੋਇਆ। ਵੈਸੇ ਉਹ ਛੋਟੇ ਚੂਹੇ ਖਾਂਦੇ ਨੇ, ਜਿਹੜਾ ਆਪਣਾ ਮਤਲਬ ਬਹੁਤ ਹੀ ਛੋਟਾ ਹੁੰਦਾ, ਜਿਹੜਾ ਉਹਦੀ ਚੁੰਝ ਦੇ ਵਿੱਚ ਬੀਜ ਵਾਂਗ ਹੋਵੇ, ਉਹ ਖਾਂਦੇ ਨੇ। ਇਹ ਪਤਾ ਨਹੀਂ ਕਿਉਂ ਮਾਰ ਲਈਆਂ। ਪਰ ਉਹਨਾਂ ਨੂੰ ਇਹ ਦੇਸੀ ਚੀਜ਼ ਜਿੰਨੇ ਵੀ ਇਹਨਾਂ ਨੂੰ ਖਾਂਦੇ ਨੇ ਜੀਵ ਜਗਤ, ਉਹ ਤੋਂ ਇਹ ਪਤਾ ਲੱਗਦਾ ਵੀ ਇਹਨਾਂ 'ਚ ਕਿੰਨੇ ਨਿਊਟ੍ਰੀਸ਼ਨ ਨੇ, ਕਿੰਨੇ ਖੁਰਾਕੀ ਤੱਤ ਨੇ। ਕਿਉਂਕਿ ਜਿਹੜਾ ਪੰਛੀ ਖਾਂਦਾ ਉਹ ਘੁੰਮ ਫਿਰ ਕੇ ਉਹਨੂੰ ਪਤਾ ਹੁੰਦਾ ਵੀ ਇਹਦੇ ਖੁਰਾਕੀ ਤੱਤ ਵੱਧ ਨੇ। ਸੋ ਇਸ ਤਰ੍ਹਾਂ ਆਪਾਂ ਕੁਦਰਤੀ ਖੇਤੀ ਦਾ ਕੁਦਰਤੀ ਭੋਜਨ ਤੇ ਕੁਦਰਤੀ ਢੰਗ ਨਾਲ ਹੀ ਲੈ ਕੇ ਜਾਵਾਂਗੇ, ਨਾ ਖੇਤ 'ਚ ਕੋਈ ਪੋਲਿਊਸ਼ਨ ਹੈ, ਨਾ ਰਾਹ 'ਚ। ਹੁਣ ਆਪਾਂ ਨੇ ਤੇ ਲੱਦ ਕੇ ਲੈ ਜਾਣਾ ਤੇ ਸਾਰਾ ਕੁਦਰਤ ਦੇ ਹਿਸਾਬ ਨਾਲ ਹੀ ਚੱਲ ਰਿਹਾ। ਤੇ ਇਹਨੂੰ ਪੈਦਾ ਕਰਨ ਤੇ ਲਿਜਾਣ ਦਾ ਜਾਣੀ ਖਰਚਾ ਸਿਰਫ ਮਿਹਨਤ ਆਈ ਆ, ਤੇ ਆਪਾਂ ਬਹੁਤ ਹੀ ਘੱਟ ਮਿਹਨਤ ਨਾਲ, ਵੱਧ ਮਿਹਨਤ ਕਰਕੇ ਬਹੁਤ ਹੀ ਘੱਟ ਖਰਚੇ ਨਾਲ ਆਪਾਂ ਕੁਦਰਤੀ ਖੇਤੀ ਦਾ ਭੋਜਨ ਜਿਹੜਾ ਤਾਜ਼ਾ ਤੇ ਸ਼ੁੱਧ ਤੇ ਸਵਾਦਿਸ਼ਟ ਇਹ ਆਪਾਂ ਹੁਣ ਕਿਸਾਨ ਮੰਡੀ 'ਚ ਵੇਚਾਂਗੇ। ਸਾਰਿਆਂ ਦਾ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ।